ਵਾਹਿਗੁਰੂ ਜੀ, ਵੀਡੀਓ ਧਿਆਨ ਨਾਲ ਦੇਖੋ। ਸਾਨੂੰ ਕਈ ਵਾਰੀ ਅਕਸਰ ਹੀ ਲੱਗਦਾ ਹੈ ਵੀ ਸਾਡੇ ਨਾਲ ਖਣੇ ਗਲਤ ਹੋ ਗਿਆ ਜਾਂ ਸਾਡੀ ਕੋਈ ਪੈਰਵੀ ਨਹੀਂ। ਤੇ ਦੇਖੋ, ਉਹ ਸਾਨੂੰ ਪਤਾ ਉਹਦਾ ਬਾਅਦ ਵਿੱਚ ਲੱਗਦਾ ਹੈ, ਜੋ ਸਾਨੂੰ ਕਿਹਾ ਜਾਂਦਾ ਹੈ, ਬਚਪਨ ਦੇ ਵਿੱਚ ਜੋ ਸਿਖਾਇਆ ਜਾਂਦਾ ਹੈ, ਮਾਂ-ਬਾਪ ਜੋ ਸਿਖਾਉਂਦੇ ਨੇ, ਤੇ ਕਈ ਵਾਰੀ ਲੱਗਦਾ ਵੀ ਇਹਨਾਂ ਨੂੰ ਕੀ ਪਤਾ, ਪਰ ਦੇਖੋ, ਸਿਆਣੇ ਦਾ ਕਿਹਾ ਤੇ ਆਂਵਲੇ ਦਾ ਖਾਧਾ, ਕਹਿੰਦੇ ਨੇ ਇਹ ਬਾਅਦ ਵਿੱਚ ਪਤਾ ਲੱਗਦਾ ਹੈ। ਇਸੇ ਤਰ੍ਹਾਂ ਮਾਂ-ਬਾਪ ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਨੇ। ਆਹ ਫੈਮਿਲੀ ਵੇਖ ਰਹੇ ਹੋ, ਇਹਨਾਂ ਨੇ ਕਿਤੇ ਵਿਆਹ ਤੇ ਜਾਣਾ ਸੀ ਤੇ ਇਹਨਾਂ ਦਾ ਮੁੰਡਾ ਜਿਹੜਾ ਸੀ, ਉਹਨੇ ਆਪਣੇ ਪਾਪਾ ਨੂੰ ਕਿਹਾ ਵੀ ਮੈਨੂੰ ਇਹੋ ਜਿਹੇ ਕੱਪੜੇ ਚਾਹੀਦੇ ਨੇ ਵੀ ਜਿਵੇਂ ਅੱਜ ਕੱਲ੍ਹ ਪਾਟੀਆਂ ਪੈਂਟਾਂ ਜਿਹੀਆਂ ਚੱਲਦੀਆਂ ਨੇ। ਤੇ ਦੇਖੋ, ਹੁਣ ਇਹ ਮੁੰਡਾ ਸੀ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਕਿਹਾ, ਕੋਈ ਗੱਲ ਨਹੀਂ ਪੁੱਤ, ਤੂੰ ਜਿਵੇਂ ਤੇਰਾ ਜੀਅ ਕਰਦਾ ਉਸੇ ਤਰ੍ਹਾਂ ਦੇ ਕੱਪੜੇ ਲੱਤੇ ਲੈ ਲਈਂ। ਤੇ ਆਹ ਇਹਨਾਂ ਦੀ ਕੁੜੀ ਨੇ ਸੁਣ ਲਿਆ ਸੀ। ਇਹ ਜਦੋਂ ਆਈ ਤੇ ਇਹਨੇ ਹੁਣ ਜਿਵੇਂ ਕਹਿ ਲਓ, ਕਿਸੇ ਦੇ ਮਗਰ ਨਾ ਲੱਗਿਆ ਕਰੋ, ਕਿਉਂਕਿ ਭਾਈ ਜ਼ਿੰਦਗੀ ਤੁਹਾਡੀ ਹੈ, ਤੁਸੀਂ ਜਿਉਣੀ ਹੈ। ਇਹ ਕੋਈ ਫਿਲਮ ਨਹੀਂ ਜ਼ਿੰਦਗੀ ਹੁੰਦੀ ਗੀ। ਇਹ ਜਿਹੜਾ ਹੁੰਦਾ, ਇਹ ਸੱਚਾਈ ਹੁੰਦੀ ਹੈ ਤੇ ਇਹਨੂੰ ਕਬੂਲਣਾ ਚਾਹੀਦਾ। ਤੇ ਇਹ ਲੜਕੀ ਹੁਣ ਗੁੱਸੇ ਗਿਲੇ ਕਰ ਰਹੀ ਹੈ ਵੀ ਕਿਵੇਂ ਨਾ ਕਿਵੇਂ ਮੈਨੂੰ ਉਹੀ ਕੱਪੜੇ ਲੱਤੇ ਮਿਲ ਜਾਣ। ਪਰ ਵੇਖੋ, ਇਹਨੇ ਕਿਹਾ ਵੀ ਜਿਹੜੀਆਂ ਹੀਰੋਇਨ ਹੁੰਦੀਆਂ ਨੇ ਕੁੜੀਆਂ, ਜਾਂ ਜਿਹੜੀਆਂ ਕੁੜੀਆਂ ਕਹਿ ਲਓ ਵੀ ਮਾਡਲ ਹੁੰਦੀਆਂ ਨੇ, ਉਹ ਮਾੜੀਆਂ ਹੁੰਦੀਆਂ ਨੇ? ਤੇ ਦੇਖੋ, ਇਹਨੇ ਕਿਹਾ ਵੀ ਮੇਰੀ ਬਾਪੂ ਨਾਲ ਗੱਲ ਕਰਾਓ, ਬਾਪੂ ਨੂੰ ਮੈਂ ਕਹਿੰਦੀ ਸ਼ਾਇਦ ਉਹ ਮੰਨਣਗੇ। ਤੇ ਇਹਦੀ ਮਾਂ ਨੇ ਕਿਹਾ ਵੀ ਨਹੀਂ, ਉਹਨਾਂ ਨੇ ਨਹੀਂ ਮੰਨਣਾ। ਤੇ ਫਿਰ ਵੀ ਇਹਨੇ ਕਿਹਾ, ਚੱਲ ਆ, ਤੈਨੂੰ ਲੈ ਕੇ ਚੱਲਦੀ ਹਾਂ। ਤੇ ਦੇਖੋ, ਜਦੋਂ ਇਹਦੇ ਪਿਓ ਨਾਲ ਗੱਲ ਹੋਈ ਤੇ ਇਹਦੇ ਪਿਓ ਨੂੰ ਜਦੋਂ ਇਹਦੀ ਮਾਂ ਨੇ ਗੱਲ ਕੀਤੀ, ਉਹਨੇ ਕਿਹਾ, ਪੁੱਤ, ਇਸ ਤਰ੍ਹਾਂ ਹੈ ਵੀ ਪਾਰਟੀ ਤੇ ਆਪਾਂ ਜਾਣਾ ਹੈ, ਜਿਹੜੀ ਤੂੰ ਹੀਰੋਇਨ ਦੀ ਗੱਲ ਕਰਦੀ ਹੈ ਵੀ ਉਹ ਕੱਪੜੇ ਲੱਤੇ ਪਾਉਂਦੀਆਂ ਨੇ, ਬੇਟਾ, ਉਹ ਕੱਲਾ ਕੱਪੜਾ ਲੱਤਾ ਆਪਣੀ ਸ਼ੂਟਿੰਗ 'ਚ ਪਾਉਂਦੀਆਂ ਨੇ, ਇਹ ਨਹੀਂ ਵੀ ਬਾਹਰ ਪਾ ਕੇ ਤੁਰੀਆਂ ਫਿਰਦੀਆਂ ਨੇ। ਅੱਜ ਤੱਕ ਤੈਨੂੰ ਰੋਕਿਆ ਨਹੀਂ ਅਸੀਂ ਕਿਸੇ ਵੀ ਗੱਲ ਤੋਂ, ਜੋ ਜਾਇਜ਼ ਹੈ, ਜੈਸਾ ਦੇਸ ਵੈਸਾ ਭੇਸ। ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਸਰਦਾਰ ਬੰਦੇ ਹਾਂ, ਆਪਾਂ ਚੁੰਨੀ ਨਹੀਂ ਲਾਹੁਣੀ। ਤੇ ਦੇਖੋ, ਇਹਨੇ ਫਿਰ ਇਹ ਜਦੋਂ ਗੱਲਬਾਤ ਕਹੀ ਤੇ ਵੀ ਭਾਈ, ਕੱਪੜੇ ਲੱਤੇ ਲੈਣ ਦਾ ਨਹੀਂ ਕੋਈ ਮਤਲਬ ਗਾ, ਮਾਂ ਬਾਪ ਜਿਹੜਾ ਭਲਾ ਚਾਹੁੰਦੇ ਨੇ, ਉੱਥੇ ਆਪਾਂ ਦੇ ਅੱਖਾਂ ਦੇ ਸਾਹਮਣੇ ਆਵੇਗੀ, ਚੰਗਾ ਲੱਗੇਗਾ? ਇਹ ਹੁੰਦੀ ਹੈ ਤਾਲੀਮ। ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ।